ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਤਹਿਸੀਲ ਦੀ ਹੱਦ ਅੰਦਰ ਚੌਦਾਂ ਕਰੋੜ ਰੁਪਏ ਦੀ ਲਾਗਤ ਨਾਲ ਅਨੰਦਪੁਰ ਸਾਹਿਬ ਹਾਈਡਲ ਅਤੇ ਭਾਖੜਾ ਨਹਿਰ ਉੱਤੇ ਦੋ ਪੁਲ ਬਣਾਏ ਗਏ ਹਨ, ਜਿਸ ਤੋਂ ਬਾਅਦ ਇਹ ਰਸਤਾ ਪਿੰਡ ਜਾਂਦਲਾ ਦੀ ਹੱਦ ਦੇ ਵਿੱਚ ਹੋ ਕੇ ਗੁਜ਼ਰੇਗਾ ਅਤੇ ਆਉਣ ਵਾਲੇ ਦਿਨਾਂ ਵਿੱਚ ਚਾਲੀ ਤੋਂ ਪੰਜਾਹ ਪਿੰਡਾਂ ਦੇ ਲੋਕ ਇਸ ਪੁਲ ਦੇ ਰਸਤੇ ਦਾ ਇਸਤੇਮਾਲ ਕਰਨਗੇ। ਪਿੰਡ ਜਾਂਦਲਾ ਦੇ ਵਿੱਚ ਇਸ ਪੁਲ ਦੀ ਸੜਕ ਨੂੰ ਚੌੜਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ, ਪਰ ਇਸ ਕੰਮ ਦੇ ਵਿੱਚ ਕੁਝ ਪਿੰਡ ਦੇ ਹੀ ਵਿਅਕਤੀ ਅੜਿੱਕਾ ਪਾ ਰਹੇ ਹਨ ਅਤੇ ਉਹਨਾਂ ਵੱਲੋਂ ਕੋਰਟ ਦੇ ਵੱਲੋਂ ਭੇਜਿਆ ਹੋਇਆ ਇੱਕ ਨੋਟਿਸ ਵੀ ਰਸਤੇ ਦੇ ਵਿੱਚ ਲਗਾ ਦਿੱਤਾ ਹੈ ਕਿ ਇਸ ਕੰਮ ਨੂੰ ਬੰਦ ਕੀਤਾ ਜਾਵੇ, ਜਦੋਂ ਕਿ ਇਸ ਦੇ ਵਿਰੁੱਧ ਅੱਜ ਸਮੁੱਚੇ ਪਿੰਡ ਵਾਸੀ ਇਕੱਠੇ ਹੋਏ ਅਤੇ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ, ਤਾਂ ਜੋ ਪਿੰਡ ਜਾਂਦਲੇ ਦੇ ਨਾਲ-ਨਾਲ ਬਾਕੀ ਪਿੰਡਾਂ ਦੇ ਲੋਕਾਂ ਨੂੰ ਵੀ ਇਸ ਪੁਲ ਤੋਂ ਲੰਘਣ ਵਿੱਚ ਰਾਹਤ ਮਿਲ ਸਕੇ। ਪਿੰਡ ਜਾਂਦਲੇ ਦੇ ਇਕੱਠੇ ਹੋਏ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਭਾਖੜਾ ਨਹਿਰ ਦੇ ਉੱਪਰੋਂ ਲੰਘਣ ਵਿੱਚ ਕਾਫੀ ਦਿੱਕਤ ਪਰੇਸ਼ਾਨੀ ਆ ਰਹੀ ਸੀ, ਪਰ ਜਦੋਂ ਹੁਣ ਸਰਕਾਰ ਵੱਲੋਂ PWD ਵਿਭਾਗ ਵੱਲੋਂ ਇਸ ਸਮੱਸਿਆ ਦਾ ਹੱਲ ਦੋਨਾਂ ਨਹਿਰਾਂ ਉੱਪਰ ਪੁਲ ਬਣਾ ਕੇ ਕਰ ਦਿੱਤਾ ਗਿਆ ਹੈ, ਪਰ ਇਹ ਰਾਹਤ ਕੁਝ ਪਿੰਡ ਦੇ ਲੋਕਾਂ ਨੂੰ ਰਾਸ ਨਹੀਂ ਆ ਰਹੀ। ਪਿੰਡ ਜਾਂਦਲਾ ਦੇ ਕੋਲ ਅਨੰਦਪੁਰ ਸਾਹਿਬ ਹਾਈਡਲ ਨਹਿਰ ਅਤੇ ਭਾਖੜਾ ਹਾਈਡਲ ਨਹਿਰ ਉੱਤੇ PWD ਵਿਭਾਗ ਵੱਲੋਂ ਬਣਾਏ ਗਏ ਦੋਨਾਂ ਪੁਲਾਂ ਤੇ ਲਗਭਗ ਚੌਦਾਂ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੀ ਹਨ, ਪਰ ਇਸ ਪੁਲ ਦੇ ਰਸਤੇ ਨੂੰ ਲੈ ਕੇ ਇੱਕੋ ਹੀ ਪਿੰਡ ਦੇ ਦੋ ਧਿਰ ਆਮੋ ਸਾਹਮਣੇ ਹੋਏ ਹਨ, ਕਿਉਂਕਿ ਪੁਲ ਤੋਂ ਉਤਰਨ ਵਾਲਾ ਰਸਤੇ ਨੂੰ ਲੈ ਕੇ ਘਸਮਾਨਬਾਜ਼ੀ ਹੈ, ਜਿਸ ਕਰਕੇ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਚੱਲ ਰਹੇ ਕੰਮ ਨੂੰ ਰੋਕ ਦਿੱਤਾ ਗਿਆ ਹੈ ਅਤੇ ਇੱਕ ਬੋਰਡ ਅਤੇ ਨੋਟਿਸ ਬੈਨਰ ਚਿਪਕਾ ਕੇ ਇਸ ਕੰਮ ਨੂੰ ਬੰਦ ਕਰਨ ਦੀ ਗੱਲ ਕਹੀ ਗਈ ਹੈ। ਪਰ ਚਿਪਕਾਏ ਗਏ ਇਸ ਨੋਟਿਸ ਨੂੰ ਲੈ ਕੇ ਪਿੰਡ ਵਾਸੀ ਇਕੱਠੇ ਹੋਏ ਹਨ ਅਤੇ ਉਹਨਾਂ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਨੂੰ ਇਸ ਚੱਲ ਰਹੇ ਕੰਮ ਨੂੰ ਜਲਦ ਖਤਮ ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਜੋ ਇਸ ਰਸਤੇ ਤੋਂ ਲਗਭਗ ਚਾਲੀ ਤੋਂ ਪੰਜਾਹ ਦੇ ਕਰੀਬ ਪਿੰਡਾਂ ਨੂੰ ਆਉਣ ਜਾਣ ਵਿੱਚ ਬਹੁਤਾ ਜ਼ਿਆਦਾ ਫਾਇਦਾ ਹੋ ਸਕੇ। ਪਿੰਡ ਵਾਸੀਆਂ ਵੱਲੋਂ ਮੀਡੀਆ ਦੇ ਮਾਧਿਅਮ ਨਾਲ ਜਿਨ੍ਹਾਂ ਪਿੰਡ ਦੇ ਹੀ ਕੁਝ ਪਰਿਵਾਰਾਂ ਵੱਲੋਂ ਚੱਲ ਰਹੇ ਇਸ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਇਸ ਚੱਲ ਰਹੇ ਕੰਮ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਵੱਲੋਂ ਕੁਝ ਅੜਿੱਕਾ ਪਾਇਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਵੀ ਤਿੱਖਾ ਹੋ ਸਕਦਾ ਹੈ। ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਸੰਦੀਪ ਸ਼ਰਮਾ ਨੇ ਦੱਸਿਆ ਕਿ ਉਹ ਨਾਲ ਲੱਗਦੇ ਸਰਕਾਰੀ ਸਕੂਲ ਦੇ ਗੇਟ ਅਤੇ ਦੀਵਾਰ ਨੂੰ ਕੁਝ ਪਿੱਛੇ ਕਰਕੇ ਬਣਾਉਣਾ ਚਾਹੁੰਦੇ ਹਨ, ਤਾਂ ਜੋ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ, ਪਰ ਇਸ ਨੂੰ ਲੈ ਕੇ ਕੁਝ ਵਿਅਕਤੀ ਕੰਮ ਕਰਨ ਦੇ ਵਿੱਚ ਅੜਿੱਕਾ ਪਾ ਰਹੇ ਹਨ।
ਨਮਸਕਾਰ ਜੀ, ਮੇਰਾ ਨਾਮ ਸੰਦੀਪ ਕੁਮਾਰ, ਪਿੰਡ ਜਾਂਦਲਾ ਤੋਂ ਸਰਪੰਚ ਹਾਂ ਤੇ ਅਸੀਂ ਅੱਜ ਇਸ ਪੁਲ ਦੇ ਮਾਮਲੇ 'ਚ ਇਕੱਠੇ ਹੋਏ ਤੇ ਪੁਲ ਦੇ ਮਾਮਲੇ 'ਚ ਇਕੱਠੇ ਹੋਏ ਤੇ ਤੇ ਇਹ ਜਿਹੜਾ ਪੁਲ ਬਣ ਰਿਹਾ, ਸਰਕਾਰ ਨੇ ਸੋਲਾਂ ਕਰੋੜ ਰੁਪਇਆ ਲਾ ਕੇ ਦੋਹਾਂ ਨਹਿਰਾਂ ਤੇ ਪੁਲ ਬਣਾਇਆ। ਤੇ ਪਹਿਲਾਂ ਤੋਂ ਹੀ ਜਦੋਂ ਮਤਲਬ ਪੁਲ ਦਾ ਜਿਹੜਾ ਨਕਸ਼ਾ ਏ ਉਹ ਕੁਝ ਹੋਰ ਤਾ ਜੀ। ਤੇ ਇਹ ਜਿਹੜੇ ਚਾਰ ਪੰਜ ਬੰਦੇ ਆ, ਇਹਨਾਂ ਦੇ ਥੋੜੇ ਅੱਗੇ ਘਰਾਂ ਦੇ ਤੇ ਉਹਨਾਂ ਦੀ ਵਜ੍ਹਾ ਨਾਲ ਵੀ ਸਾਡੇ ਘਰ ਨਾ ਵਿੱਚ ਆਣ, ਇਹਨੇ ਨਕਸ਼ਾ ਚੇਂਜ ਕਰਾ ਦਿੱਤਾ। ਜਦੋਂ ਪਹਿਲਾਂ ਜਿਹੜੀ ਸਕੂਲ ਦੀ ਜਗ੍ਹਾ ਉਹ ਛੇ ਮਰਲੇ ਲਈ ਤੀ, ਛੇ ਮਰਲੇ ਲਈ ਤੀ, ਫਿਰ ਜਦੋਂ ਨਕਸ਼ਾ ਚੇਂਜ ਹੋ ਗਿਆ, ਉਹਦੇ ਕਰਕੇ ਸਾਨੂੰ ਥੋੜੀ ਜਿਹੀ ਜਗ੍ਹਾ ਦੀ ਦਿੱਕਤ ਆ ਰਹੀ ਹੈ, ਥੋੜੀ ਜਗ੍ਹਾ ਹੋਰ ਬਣਦੀ ਲੈਣੀ। ਤੇ ਹੁਣ ਇਹ ਬੰਦੇ ਜਿਹੜੇ ਆ ਉਹ ਕਹਿੰਦੇ ਵੀ ਅਸੀਂ ਹੋਰ ਨਹੀਂ ਵਧਣ ਦੇਣੇ, ਉਸੇ ਛੇ ਮਰਲੇ 'ਚ ਬਣਾਓ ਤੁਸੀਂ ਜਿਹੜਾ ਰਸਤਾ ਹੈ। ਤੇ ਇਹਨਾਂ ਨੂੰ ਮਹਿਕਮੇ ਨੇ ਬੱਤੀ ਲੱਖ ਰੁਪਇਆ ਵੀ ਦੇ ਦਿੱਤਾ ਉਹ ਛੇ ਮਰਲੇ ਦਾ, ਤੇ ਬੱਤੀ ਲੱਖ ਰੁਪਇਆ ਪੇਮੈਂਟ ਹੋ ਚੁੱਕੀ ਵੀ ਹੈ। ਉਸ ਤੋਂ ਬਾਅਦ ਇਹ ਪੁਲ ਬਣ ਰਿਹਾ ਤਾਂ ਕਦੇ ਕੋਈ ਪਰੇਸ਼ਾਨੀ ਪਾਉਂਦੇ, ਸਿਰਫ ਚਾਰ ਪੰਜ ਬੰਦੇ ਆ, ਬਾਕੀ ਸਾਰਾ ਪਿੰਡ ਇੱਕ ਹੈ। ਸਾਰੇ ਪਿੰਡੋਂ ਖੁਸ਼ੀ ਹੈ ਵੀ ਸਰਕਾਰ ਨੇ ਸਾਨੂੰ ਐਡਾ ਬੜਾ ਪੁਲ ਦੇ ਦਿੱਤਾ। ਇਸ ਪੁਲ ਨਾਲ ਸਾਰਿਆਂ ਨੂੰ ਫਾਇਦਾ ਹੈ। ਆ ਆਲੇ ਦੁਆਲੇ ਦੇ ਤੀਹ ਚਾਲੀ ਪਿੰਡ ਹੈ ਜਿਹੜੇ ਉਹ ਉਹ ਇਸੇ ਪੁਲ ਤੇ ਟੱਪਣਗੇ, ਕਿਉਂਕਿ ਜਿੰਨੇ ਵੀ ਪਹਿਲਾਂ ਪੁਰਾਣੇ ਪੁਲ ਬਣੇ ਆ ਉਹ ਸਾਰੇ ਡੈਮੇਜ ਹੋ ਚੁੱਕੇ ਆ। ਤੇ ਇਹ ਪੁਲ ਹੁਣ ਡਾਇਰੈਕਸ਼ਨ ਚੇਂਜ ਹੋਣੇ ਕਰਕੇ ਜਿਹੜੀ ਸਕੂਲ ਦੀ ਹੈ ਥੋੜੀ ਜਿਹੀ ਰਸਤੇ ਦੀ ਪ੍ਰੋਬਲਮ ਆ ਰਹੀ ਹੈ। ਰਸਤਾ ਇਹ ਕਹਿੰਦੇ ਵੀ ਗਿਆਰਾਂ ਫੁੱਟ ਬਣਾਓ ਜਿਹੜਾ ਟਰਨ ਹੈ। ਹੁਣ ਤੁਸੀਂ ਦੱਸੋ ਵੀ ਗਿਆਰਾਂ ਫੁੱਟ ਦੇ ਵਿੱਚ ਟਰਨ ਦੇ ਵਿੱਚ ਕੋਈ ਬੜੀ ਗੱਡੀ ਟੱਪ ਸਕਦੀ ਹੈ? ਔਰ ਹੈਵੀ ਟਰਨ ਹੈ, ਸਿੱਧੀ ਤਾਂ ਜਾ ਸਕਦੀ ਹੈ ਪਰ ਟਰਨ ਦੇ ਉੱਤੇ ਨਹੀਂ ਜਾ ਸਕਦੀ। ਦੂਜਾ, ਜਦੋਂ ਟ੍ਰੈਫਿਕ ਵਧਣੀ, ਇਹ ਸਕੂਲ ਦਾ ਜਿਹੜਾ ਗੇਟ ਹੈ, ਇਹ ਕਹਿੰਦੇ ਵੀ ਗੇਟ ਹੈ ਬਿਲਕੁਲ ਰੋਡ ਦੇ ਨਾਲ ਲਾਇਆ ਜਾਵੇ। ਅਸੀਂ ਕਹਿੰਦੇ ਵੀ ਥੋੜਾ ਜਿਹਾ ਪਿੱਛੇ ਹਟਾ ਕੇ ਲਾਇਆ ਜਾਵੇ, ਤਾਂ ਜੋ ਬੱਚੇ ਆ ਜਿਹੜੇ ਉਹ ਬਾਹਰ ਖੜ ਕੇ ਦੇਖ ਕੇ ਰੋਡ ਤੇ ਚੜ੍ਹਨ, ਕੋਈ ਗੱਡੀ ਸਕੂਲ ਚੋਂ ਨਿਕਲਦੀ ਜਾਂ ਅੰਦਰ ਵੜਦੀ ਹੈ ਉਹ ਸੇਫ ਰਹੇ। ਕਿਉਂਕਿ ਜਦੋਂ ਟ੍ਰੈਫਿਕ ਵਧਣੀ, ਬੜੀਆਂ ਗੱਡੀਆਂ ਉੱਪਰ ਤੇ ਉਤਰਾਈ ਪੈਂਦੀ ਹੈ, ਤੇ ਉਤਰਾਈ ਦੇ ਵਿੱਚ ਮੰਨ ਲਓ ਬ੍ਰੇਕ ਫੇਲ ਹੋ ਗਈ ਕਿਸੇ ਦੀ, ਬੱਚੇ ਅੱਗੇ ਖੜੇ ਹੋਣ ਤਾਂ ਕਿਆ ਕਰ ਸਕਦਾ ਕੋਈ? ਜੇ ਜਗ੍ਹਾ ਹੋਊਗੀ ਤਾਂ ਪਿੱਛੇ ਨੂੰ ਹਟ ਤਾਂ ਸਕਦੇ ਆ। ਜਦੋਂ ਦੀਵਾਰ ਹੋਣੀ ਸਕੂਲ ਦੀ ਤਾਂ ਬੱਚਿਆਂ ਨੇ ਕਿੱਥੇ ਨੂੰ ਜਾਣਾ? ਅਸੀਂ ਇਹ ਸਾਰੀ ਮਤਲਬ ਜਿਹੜੀ ਕੰਡੀਸ਼ਨ ਨੂੰ ਸੋਚਦੇ ਹੋਏ ਅਸੀਂ ਕਹਿੰਦੇ ਵੀ ਜੋ ਸਹੀ ਤਰੀਕੇ ਨਾਲ ਬਣਦੀ ਹੈ ਉਹ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਔਰ ਜਿਹੜੀ ਇਹ ਸਕੂਲ ਦੀ ਜਗ੍ਹਾ ਹੈ ਕਿਸੇ ਦੀ ਉਹ ਨਹੀਂ ਹੈ, ਪ੍ਰਾਈ ਪਰਸਨਲ ਨਹੀਂ ਹੈਗੀ। ਇਹ ਜਦੋਂ ਮਰੱਬਾਬੰਦੀ ਹੋਈ ਉਸ ਟਾਈਮ ਸਾਰੇ ਪਿੰਡ ਦੇ ਮਤਲਬ ਥੋੜਾ ਥੋੜਾ ਰਕਬਾ ਲੈ ਕੇ ਇਹ ਘੱਟ ਹੋਈਆਂ ਸੀ ਸਾਂਝੀ ਜਗ੍ਹਾ। ਇਹ ਜੁਮਲਾ ਮੁਸ਼ਤਰਕਾ ਮਾਲਕਾਨ ਜਗ੍ਹਾ ਹੈ, ਠੀਕ ਹੈ ਜੀ। ਔਰ ਮਹਿਕਮਾ ਤਲੀਮ ਹੈ। ਇਹ ਪਹਿਲਾ ਸਕੂਲ ਵੀ ਜਿਹੜਾ ਹੈ ਸਾਂਝੇ ਮਤਲਬ ਪਬਲਿਕ ਵਾਸਤੇ ਹੈ, ਤੇ ਇਹ ਰਸਤਾ ਵੀ ਸਾਂਝੀ ਪਬਲਿਕ ਵਾਸਤੇ ਹੀ ਬਣਨਾ। ਠੀਕ ਹੈ ਜੀ।
ਨਾਮ ਰਾਮ ਸਰੂਪ, ਰਿਟਾਇਰਡ ਲੈਕਚਰਰ, ਪਿੰਡ ਭਾਲੋਵਾਲ। ਬੇਨਤੀ ਹੈ ਕਿ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ PWD ਮਹਿਕਮੇ ਦੁਆਰਾ ਜਿਹੜਾ ਪੁਲ ਉਸਾਰਿਆ ਗਿਆ ਹੈ, ਇਹਦੀ ਜਿਹੜੀ ਚੌੜਾਈ ਹੈ ਉਹ ਚੌਵੀ ਫੁੱਟ ਹੈ, ਪਰ ਰਸਤਾ ਜਿਹੜਾ ਹੈ ਐਕਚੁਅਲੀ ਜੋ ਇੱਥੇ ਹੁਣ ਪੋਜੀਸ਼ਨ ਹੈ ਉਹ ਕੋਈ ਦਸ ਬਾਰਾਂ ਫੁੱਟ ਹੈ ਔਰ ਇਹ ਚ ਰਸਤਾ ਹੈ।
ਚੁਰਸਤੇ ਦੇ ਕਾਰਨ ਜਿਹੜੀਆਂ ਛੋਟੀਆਂ ਗੱਡੀਆਂ ਹੀ ਮੋੜਨੀ ਇੱਥੇ ਮੁਸ਼ਕਲ ਹੈ, ਵੱਡੀਆਂ ਗੱਡੀਆਂ ਕਿਵੇਂ ਮੋੜੀਆਂ ਜਾਣਗੀਆਂ? ਬਹੁਤ ਵੱਡੀ ਸਮੱਸਿਆ ਹੈ। ਕਈ ਇੰਸੀਡੈਂਟ ਇੱਥੇ ਵਾਪਰ ਚੁੱਕੇ ਆ। ਨਾਲ ਸਕੂਲ ਹੈ, ਛੋਟੇ ਬੱਚੇ ਹੈ, ਛੁੱਟੀ ਹੁੰਦੀ ਹੈ, ਬੱਚੇ ਜਿਹੜੇ ਹੈ ਰਸ਼ਲੀ ਜਿਹੜੇ ਬਾਹਰ ਨੂੰ ਨਿਕਲਦੇ ਹੈ, ਐਕਸੀਡੈਂਟ ਹੋਣ ਦਾ ਖਤਰਾ ਹੈ। ਜਿਹੜੀ ਕੋਈ ਉੱਨੀ ਇੱਕੀ ਜੇਕਰ ਹੁੰਦੀ ਹੈ ਤਾਂ ਇਹਦੇ ਬਾਰੇ 'ਚ ਜਿਹੜਾ ਮਹਿਕਮਾ ਜ਼ਿੰਮੇਵਾਰ ਹੈ। ਸਾਡੀ ਬੇਨਤੀ ਹੈ ਕਿ ਇਸ ਰਸਤੇ ਨੂੰ ਜਿਹੜਾ ਹੈ ਵਿਸ਼ੇਸ਼ ਧਿਆਨ ਦੇ ਕੇ ਇਹਨੂੰ ਉਚੇਚ ਦੇ ਤੌਰ ਤੇ ਜਿਹੜਾ ਹੈ ਮੌਕੇ ਤੇ ਦੇਖਿਆ ਜਾਵੇ ਔਰ ਇਹਦਾ ਜਿਹੜਾ ਗੋਲ ਚੱਕਰ ਹੈ, ਜਿਹੜਾ ਚੁਰਸਤਾ ਹੈ, ਉਹਨੂੰ ਚੌੜਾ ਕੀਤਾ ਜਾਵੇ ਤਾਂ ਕਿ ਗੱਡੀਆਂ ਜਿਹੜੀਆਂ ਹੈ ਉਹ ਸਹੀ ਤਰੀਕੇ ਨਾਲ ਪਾਸ ਹੋ ਸਕਣ, ਕਿਸੇ ਪ੍ਰਕਾਰ ਦਾ ਜਿਹੜਾ ਜਾਨੀ ਮਾਨੀ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ ਤੇ ਬੱਚੇ ਜਿਹੜੇ ਸਾਡੇ ਸੇਫ ਰਹਿਣ। ਇੰਨੀ ਜਿਹੜੀ ਹੈ ਸਾਨੂੰ ਪ੍ਰੋਬਲਮ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਇਹ ਜਿਹੜੀ ਬੇਨਤੀ ਹੈ ਛੇਤੀ ਤੋਂ ਛੇਤੀ ਸਵੀਕਾਰ ਕਰਕੇ ਇਸ ਕੰਮ ਨੂੰ ਚਾਲੂ ਕੀਤਾ ਜਾਵੇ।
ਇਹ ਦਿੱਕਤ ਗਈ ਇਸ ਪੁਲ ਦੀ। ਅਸੀਂ ਘਾਹ ਪੱਠੇ ਲੈ ਕੇ ਜਾਂਦੇ ਜੀ, ਸਾਨੂੰ ਇਹ ਟੱਪਣ ਨਹੀਂ ਦਿੰਦੇ ਗੇ ਜੀ ਇੱਥੋਂ। ਸਾਡਾ ਰਸਤਾ ਨਹੀਂ ਸਹੀ ਬੰਨ ਦੇ ਰਹੇ- ਦੇ ਦਿਆ ਕਰਦੇ। ਇਹ ਇਹ ਚਾਰ ਪੰਜ ਬੰਦੇ ਆ ਜੀ, ਪੰਜ, ਇਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ ਵਾ ਜੀ। ਇਹਨੇ ਐਡੀ ਬੋਰਡ ਲਾ ਦਿੱਤੇ ਵੇ ਜੀ, ਆਖਾ ਸਟੇ ਕਰਾਈ ਵੀ, ਆਹ ਕਰਾਇਆ ਵਾ, ਕੁਛ ਨਹੀਂ ਜੀ ਕੀਤਾ ਵਾ ਇਹਨਾਂ ਨੇ। ਇਹ ਸਾਨੂੰ ਲੋਕਾਂ ਨੂੰ ਉਹ ਨਹੀਂ ਕਰ ਦਿੰਦੇ ਹੈਗੇ ਜੀ, ਧਮਕੀਆਂ ਦੇ ਰਹੇ ਜੀ ਸਾਨੂੰ ਇਹ। ਇਹ ਸਾਡੇ ਰਸਤੇ ਦਾ ਹੱਲ ਹੋਣਾ ਚਾਹੀਦਾ ਜੀ। ਇਹ ਨਾ ਇਹ ਸਰਕਾਰ ਦਾ ਮੰਨਦੇ ਕਿਸੇ ਦਾ ਕਹਿਣਾ, ਨਾ ਕ- ਕਿਸੇ ਦਾ ਵੀ, ਬੰਦਿਆਂ ਦਾ ਵੀ, ਆਪਣੇ ਪਿੰਡ ਦਿਆਂ ਦਾ। ਸਾਡੇ ਇਸ ਰਸਤੇ ਦਾ ਹੱਲ ਹੋਣਾ ਚਾਹੀਦਾ ਜੀ।
ਮੇਰਾ ਨਾਮ ਸੁਰਿੰਦਰ ਕੁਮਾਰ, ਪਿੰਡ ਜਾਂਦਲਾ। ਇਹ ਜਿਹੜਾ ਪੁਲ ਬਣਿਆ ਨਾ ਜੀ, ਬਹੁਤ ਵਧੀਆ ਪੁਲ ਬਣਾਇਆ ਇਹ। ਇਹ ਘੱਟੋ ਘੱਟ ਚਾਲੀ ਪਿੰਡਾਂ ਨੂੰ ਲਗਭਗ ਜੋੜੂਗਾ ਇਹ ਪਿੰਡ ਪੁਲ ਜੀ। ਇਸ ਪੁਲ ਨੂੰ ਜਲਦੀ ਤੋਂ ਜਲਦੀ ਤਿਆਰ ਕਰਨ ਵਾਸਤੇ ਨੇ ਮੰਤਰੀ ਸਾਹਿਬ ਨੇ ਖਾਸ ਨਿਰਦੇਸ਼ ਦਿੱਤੇ ਹੋਏ ਨੇ ਵੀ ਜਲਦੀ ਤਿਆਰ ਕਰਵਾਓ ਇਹ ਪੁਲ ਨੂੰ। ਨਾਲ ਇੱਥੇ ਸਕੂਲ ਲੱਗਦਾ ਜੀ ਬਿਲਕੁਲ। ਹੁਣ ਜਿਹੜਾ ਅਸਲੀ ਮੰਤਵ ਇਹ ਹੈ ਕਿ ਜਿਹੜੇ ਅਸੀਂ ਇਕੱਠੇ ਹੋਏ ਇਸ ਕਰਕੇ ਹੋਏ ਕਿ ਇੱਕ ਇਹ ਰਸਤਾ ਸਲਿੱਪ ਰੋਡ ਹੈ ਜਿਹੜਾ ਕਿ ਦੜੋਲੀ ਤਰਫ ਜਾ ਰਿਹਾ, ਇਸੇ ਇਸੇ ਰੋਡ ਦੇ ਚੱਕਰ ਕਰਕੇ ਮਤਲਬ ਲੜਾਈ ਪੈਦਾ ਹੋ ਗਈ ਇੱਥੇ। ਜਿਹੜੇ ਬੰਦੇ ਸ਼ਰਾਰਤੀ ਅਨਸਰ ਹੈਗੇ ਆ, ਉਹ ਬੜੇ ਸੋਹਣੇ ਪਹਿਲਾਂ ਵਧੀਆ ਚੱਲੇ ਵੇ ਤੇ ਸਾਰਾ ਕੁਝ ਠੀਕ ਚੱਲ ਰਿਹਾ, ਤਾਂ ਉਹਨਾਂ ਦੇ ਵੀ ਘਰ ਬਚਾਏ ਆ। ਪੁਲ ਦਾ ਨਕਸ਼ਾ ਚੇਂਜ ਹੋਇਆ, ਉਹ ਆਪਣਾ ਮਤਲਬ ਸਾਰਾ ਸੇਫ ਹਰੇਕ ਚੀਜ਼ਾਂ ਦੇਖਦੇ ਹੋਏ ਲਾਸਟ ਵਿੱਚ ਹੁਣ ਇੱਕ ਰਸਤਾ ਰਹਿ ਗਿਆ ਦਾ ਸਲਿੱਪ ਰੋਡ ਔਰ ਇੱਕ ਸਕੂਲ ਦਾ ਗੇਟ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜਾ ਸਕੂਲ ਦਾ ਗੇਟ ਹੈ ਉਹ ਵੀ ਸੇਫ ਬਣਾਇਆ ਜਾਵੇ, ਪਿੱਛੇ ਹਟਾ ਕੇ ਬਣਾ ਲਓ, ਔਰ ਜਿਹੜਾ ਸਲਿੱਪ ਰੋਡ ਹੈ ਵਧੀਆ ਤਰੀਕੇ ਨਾਲ ਰਸਤਾ ਖੋਲ ਦਿਓ ਕਿ ਕੱਲ ਨੂੰ ਕਿਸੇ ਨੂੰ ਦਿੱਕਤ ਨਾ ਆਵੇ। ਇਹ ਟ੍ਰੈਫਿਕ ਇੱਥੇ ਵਧਣੀ ਹੀ ਵਧਣੀ ਹੈ। ਬਾਕੀ ਸਾਈਡਾਂ ਦੇ ਜਿਹੜੇ ਜਿੰਨੇ ਵੀ ਪੁਲ ਆ ਸਾਰੇ ਖਤਮ ਹੀ ਹੋ ਗਏ ਇੱਕ ਤਰ੍ਹਾਂ ਦੇ। ਇਹੀ ਪੁਲ ਹੁਣ ਚੱਲੂਗਾ ਬਹੁਤ ਵਧੀਆ ਤਰੀਕੇ ਨਾਲ, ਜ਼ਿਆਦਾ ਟ੍ਰੈਫਿਕ ਹੋਣੀ ਬਸ। ਉਹ ਉਹਦੇ ਬਾਅਦ ਪਤਾ ਨਹੀਂ ਇਹਨਾਂ ਨੂੰ ਕਿਆ ਹੋਇਆ ਕਿਆ ਨਹੀਂ, ਆਪਸੀ ਰੰਜਿਸ਼ਾਂ ਕੋਈ ਹੈਗੀਆਂ। ਸਾਡੇ ਦੋ ਬੰਦਿਆਂ ਦੇ ਬਾਈ ਨੇਮ ਸੰਮਣ ਕਢਾਤੇ ਨਾਲ ਕੰਪਨੀ ਨੂੰ ਅਟੈਚ ਕਰਕੇ, ਨਾਲ PWD ਨੂੰ ਕਰਕੇ। ਉਹ ਤੋਂ ਬਾਅਦ ਇੱਕ ਬੋਰਡ ਵੀ ਲਾਤਾ ਜੀ ਨੇ ਇੱਥੇ ਅਦਾਲਤੀ ਸੂਚਨਾ ਦਾ। ਸਟੇ ਇਹਨਾਂ ਨੂੰ ਹੈ ਨਹੀਂ ਮਿਲੀ ਵੀ, ਨਾ ਇਹ ਸਟੇ ਲਿਆ ਪਾਏ। ਇਹ ਚੀਜ਼ਾਂ ਮਤਲਬ ਕਰ ਰਹੇ ਆ, ਇਹ ਬਣਦੀ ਕਾਨੂੰਨੀ ਕਾਰਵਾਈ ਚਾਹੀਦੀ ਨਾ, ਪਰ ਤੰਗ ਪਰੇਸ਼ਾਨ ਕਰ ਰਹੇ। ਰੋਲਾ ਇਹ ਪਾਤਾ ਵੀ ਕੰਮ ਬੰਦ ਹੈ ਜੀ, ਬੰਦ ਹੈ। ਹੁਣ ਅੱਜ ਦੇਖੋ ਉਹ ਪਰਲੀ ਸਾਈਡ ਤੇ ਕੰਮ ਚ- ਚਲਾ ਰਹੇ, ਜਿਹੜਾ ਜ਼ਰੂਰੀ ਕੰਮ ਹੈ ਉਹ ਨਹੀਂ ਕਰ ਰਹੇ, ਉਹ ਪਰਲੀ ਸਾਈਡ ਤੇ ਤਿਆਰ ਕਰਨਾ ਸ਼ੁਰੂ ਕਰਤਾ। ਪੱਟ ਪਟਾਈ ਕਰਕੇ ਇੰਨਾ ਖਲਾਰਾ ਪਾਇਆ ਵਾ, ਡਿੱਗੀ ਜਾਂਦੇ। ਦੋ ਦਿਨ ਪਹਿਲਾਂ ਇੱਥੇ ਟੈਂਪੂ ਵਗੈਰਾ ਪਲਟੇ, ਅੱਜ ਫੇਰ ਸਾਡੇ ਸਾਹਮਣੇ ਇੱਥੇ ਅੱਖਾਂ ਸਾਹਮਣੇ ਮੋਟਰਸਾਈਕਲ ਵਾਲੇ ਪੁੱਠੇ ਹੋ ਗਏ ਜੀ। ਦੱਸੋ ਕਿਆ ਕਰ ਸਕਦੇ? ਸਾਡਾ ਕੋਈ ਮਤਲਬ ਨਹੀਂ ਹੈ ਕਿਸੇ ਨਾਲ ਲੜਾਈ ਝਗੜੇ ਦਾ। ਅਸੀਂ ਕਹਿੰਦੇ ਇਹ ਸਕੂਲ ਦਾ ਗੇਟ ਹੈ ਜੋ ਬੱਚਿਆਂ ਦੀ ਸੇਫਟੀ ਰੱਖੀ ਜਾਵੇ ਔਰ ਰਸਤਾ ਖੁੱਲ੍ਹਾ ਡੁੱਲਾ ਦੇ ਦਿਓ, ਬਾਕੀ ਹੋਰ ਕੁਝ ਨਹੀਂ ਹੈ ਜੀ। ਇਹਨੂੰ ਛੇਤੀ ਤੋਂ ਛੇਤੀ ਕਰ ਦਿਓ। ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਬੜੇ ਧਿਆਨ ਨਾਲ ਜੀ ਇਹਨੂੰ ਗੁਜ਼ਾਰਿਸ਼ ਹੈ, ਇਹਨੂੰ ਕਰ ਦਿਓ ਕੰਪਲੀਟ ਜੋ ਵੀ ਹੈ। ਬਸ ਇਹ ਮੁੱਦਾ ਜੀ।
ਨਾਮ?
Balwinder Singh ji, P W D B and R.
ਠੀਕ। ਅੱਜ ਅ, ਅ, ਦੇਖਿਆ ਗਿਆ ਜਿੱਦਾਂ ਪਿੰਡ ਦੇ ਪਿੰਡ ਵਾਸੀ ਇਕੱਠੇ ਗਏ ਸੀ, ਕਿਆ ਸੀਗਾ ਰਸਤੇ ਦਾ ਮ- ਮਸਲਾ, ਅਸਲ ਗੱਲ ਕਿਆ ਹੈ, ਕੰਮ ਕਾਹਨੂੰ ਰੁਕਿਆ ਵਾ?
ਰਸ ਰਸਤੇ ਦਾ ਮਸਲਾ ਇਹ ਹੈ, ਆਪਾਂ ਨੂੰ ਸੜਕ ਥੋੜ੍ਹੀ ਚੌੜੀ ਕਰਨੀ ਹੈ।
ਹਾਂ।
ਆਪਾਂ ਇੱਕ ਸਾਈਡ ਦੀ ਪਟਾਈ ਕੀਤੀ ਹੋਈ ਹੈ, ਉਹਦਾ ਕੰਮ ਚੱਲ ਰਿਹਾ ਹੈ।
ਠੀਕ ਹੈ ਜੀ।
ਪਰ ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਕਿ ਪਹਿਲਾਂ ਸਕੂਲ ਵਾਲੀ ਬਾਉਂਡਰੀ ਵਾਲ ਹੈ, ਇਹਦਾ ਕੰਮ ਕੀਤਾ ਜਾਵੇ।
ਹਾਂ ਹਾਂ।
ਹਾਂਜੀ, ਇਹਦਾ ਕੰਮ ਆਪਾਂ ਕੱਲ੍ਹ ਤੋਂ ਸ਼ੁਰੂ ਕਰਵਾ ਦਾਂਗੇ ਜੀ।
ਠੀਕ ਹੈ। ਜੀ, ਜਿੱਦਾਂ ਇਹਨਾਂ ਨੇ ਦੱਸਿਆ ਵੀ ਰਸਤੇ ਦੀ ਜਿਹੜੀ ਦਿੱਕਤ ਵੀ ਆ ਰਹੀ ਹੈ, ਉਹ ਵੀ ਕਲੀਅਰ ਹੋ ਜਾਏਗਾ ਕਿ?
ਹਾਂਜੀ, ਕਲੀਅਰ ਹੋ ਜਾਣੀ ਹੈ ਜੀ। ਅਸੀਂ ਤਾਂ ਖੁਦਾਈ ਹੈ ਜਿਹੜੀ ਉਹਦੇ ਹਿਸਾਬ ਨਾਲ ਹੀ ਕੀਤੀ ਹੈ।
ਅੱਛਾ, ਠੀਕ ਹੈ।
ਸਰ, ਇਹਦੇ ਉੱਪਰ ਕੋਈ ਸਟੇ ਵੀ ਹੈ, ਜਿਹੜਾ ਇੱਕ ਬੋਰਡ ਲਗਾਇਆ ਗਿਆ ਇੱਥੇ?
ਜਿਹੜਾ
ਸਟੇ ਕੋਈ ਨਹੀਂ ਹੈ, ਸਟੇ ਕੋਈ ਨਹੀਂ ਹੈ ਜੀ।
ਬੋਰਡ, ਇੱਕ ਬੋਰਡ ਲਗਾਇਆ ਗਿਆ ਉੱਥੇ।
ਅੱਛਾ।
ਨੋਟਸ ਵਗੈਰਾ ਜ਼ਰੂਰ ਆਏ ਆ ਵੀ ਕਿਸੇ ਨੇ ਕੇਸ ਪਾਇਆ ਹੈ, ਅਠਾਰਾਂ ਤਰੀਕ ਉਹਦੀ ਪਈ ਹੈ।
ਹਾਂ। ਅੱਛਾ।
ਆਪਾਂ ਦੇਖ ਲੈਂਦੇ ਹਾਂ ਜੀ ਉਹਦਾ ਨੋਟਸ ਦਾ ਵੀ ਜਵਾਬ।
ਠੀਕ ਹੈ, ਫਿਲਹਾਲ ਕੰਮ ਰੁਕਿਆ ਵਾ ਕਿ ਚੱਲਦਾ ਜੀ?
ਕੰਮ ਫਿਲਹਾਲ ਚੱਲ ਰਿਹਾ ਜੀ ਕੰਮ।
ਠੀਕ।
ਹਾਂਜੀ।